ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਗੱਠਜੋੜ ਦੇ ਉੱਤੇ ਕੋਈ ਗੱਲ ਨਹੀਂ ਹੋਈ।
mallikarjun kharge ਕਹਿੰਦੇ ਆ ਕਿ ਅਸੀਂ ਆਪਣੀ ਮੀਟਿੰਗ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨ ਵਾਸਤੇ ਕਿਹਾ, ਗੱਠ ਜੋੜ ਨੂੰ ਮਜ਼ਬੂਤ ਕਰਨ ਵਾਸਤੇ।
ਜੀ।
ਵੋਟ ਨਾ ਪਾਉਣਾ ਵੀ ਇੱਕ ਕ੍ਰਾਈਮ ਆ।
ਹੂੰ
ਵੋਟ ਨਾ, ਤੁਸੀਂ ਵੋਟ ਨਾ ਪਾਉਣ ਜਾਓ ਵੀ ਵਾਧੂ ਵੋਟ ਹੋ ਗਈ, ਵੋਟ ਨਾ ਪਾਉਣ ਜਾਓ ਜੀ, ਤੁਹਾਡੀ ਵੋਟਾਂ ਉੱਥੇ ਜੇ ਪੈ ਗਈਆਂ ਅਸੀਂ ਹਾਰ ਜਾਂਗੇ, ਸਾਡੇ ਬੰਦੇ ਵੋਟਾਂ ਪਾ ਦਿਓ, ਤੁਸੀਂ ਵੋਟ ਨਾ ਪਾਇਓ।
ਹੂੰ
ਇਹ ਬਾਈਕਾਟ ਕਰਨ ਨੂੰ ਫਿਰਦੇ ਆ ਭਾਰਤ ਦੇ ਵਿੱਚ। ਪਰ ਜੇ ਬਾਈਕਾਟ ਕਰ ਦੋਗੇ, ਭਾਜਪਾ ਤਾਂ ਚੋਣਾਂ ਲੜੇਗੀ, ਇਲੈਕਸ਼ਨ ਕਮਿਸ਼ਨ ਚੋਣ ਕਰਾਵੇਗਾ ਤੇ ਜਿੱਤ ਜਾਏਗੀ। ਤੇ ਬਾਈਕਾਟ ਨਾਲ ਤਾਂ ਸਾਡੇ ਬੜੇ ਸੰਤਾਪ ਭੁਗਤਿਆ ਅਸੀਂ, ਅਸੀਂ ਬਾਨਵੇਂ ਵਿੱਚ ਬਾਈਕਾਟ ਕਰਿਆ ਸੀਗਾ ਜੀ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਜੀ ਗੱਠਜੋੜ ਦੀ ਕੋਈ ਗੱਲ ਨਹੀਂ ਹੋਈ।
ਹੂੰ
mallikarjun kharge ਕਹਿੰਦੇ ਆ ਜੀ ਗੱਠਜੋੜ ਦੀ ਗੱਲ ਹੋਈ। ਉਹ ਕਹਿੰਦੇ ਆ ਵੀ ਇਸ ਤਰ੍ਹਾਂ ਗੱਠਜੋੜ ਨੂੰ ਮਜ਼ਬੂਤ ਕਰਨ ਵਾਸਤੇ ਕਿਹਾ। ਅੱਛਾ, ਪੰਜਾਬ ਦੇ ਵਿੱਚ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਤੇ Raja Warring ਇਹ ਲੜੀ ਜਾਂਦੇ ਆ, ਤੇ ਉੱਥੇ ਉद्धਵ ਠਾਕਰੇ ਤੇ ਕਾਂਗਰਸ ਲੜੀ ਜਾਂਦੀ ਆ ਮਹਾਰਾਸ਼ਟਰ ਦੇ ਵਿੱਚ।
Punjab Congress ਦੀ ਲੀਡਰਸ਼ਿਪ ਹਾਈ ਕਮਾਨ ਨੇ ਸੱਦੀ ਸੀ, ਕੱਲ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਕਾਫੀ ਚਰਚਾਵਾਂ ਹੋਈਆਂ ਹੋਣਗੀਆਂ, ਪਰ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਗੱਠਜੋੜ ਦੇ ਉੱਤੇ ਕੋਈ ਗੱਲ ਨਹੀਂ ਹੋਈ।
ਵੈਸੇ ਪਤਾ ਨਹੀਂ ਕਿਵੇਂ ਕਹਿੰਦੇ ਨੇ ਪ੍ਰਤਾਪ ਸਿੰਘ ਬਾਜਵਾ ਤਾਂ ਇਹੀ ਗੱਲ ਕਹਿੰਦੇ ਆ ਵੀ ਗੱਠਜੋੜ ਤੇ ਗੱਲ ਨਹੀਂ ਹੋਈ, ਗੱਠਜੋੜ ਤੇ। Raja Warring ਵੀ ਕਹਿੰਦੇ ਨੇ ਜੀ ਅਸੀਂ ਤੇਰਾਂ ਸੀਟਾਂ ਦੀ ਤਿਆਰੀ ਕਰ ਰਹੇ ਹਾਂ, ਪਰ mallikarjun kharge ਕੁਝ ਹੋਰ ਕਹਿੰਦੇ ਆ।
ਹੂੰ ਹੂੰ
mallikarjun kharge ਕਹਿੰਦੇ ਆ ਕਿ ਅਸੀਂ ਆਪਣੀ ਮੀਟਿੰਗ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨ ਵਾਸਤੇ ਕਿਹਾ, ਗੱਠਜੋੜ ਨੂੰ ਮਜ਼ਬੂਤ ਕਰਨ ਵਾਸਤੇ ਕਿਹਾ।
ਜੀ। ਹੂੰ
ਇਹ ਗੱਲ mallikarjun kharge ਕਹਿੰਦੇ ਆ। mallikarjun kharge ਕਹਿੰਦੇ ਆ ਵੀ ਇੰਡੀਆ ਗੱਠਜੋੜ ਧਰਤੀ ਨਾਲ ਜੁੜੀਆਂ ਹੋਈਆਂ ਪਾਰਟੀਆਂ ਦਾ ਗੱਠਜੋੜ ਆ, ਐਨਡੀਏ ਜਿਹੜਾ ਹੈਗਾ ਉਹ ਕਾਰਪੋਰੇਟ ਦਾ ਗੱਠਜੋੜ ਆ, ਉਹ ਲੋਕਾਂ ਦੇ ਨਾਲ ਜੁੜੇ ਹੋਏ ਲੋਕ ਨਹੀਂ ਹੈਗੇ।
ਜੀ। ਹੂੰ
ਇੰਡੀਆ ਐਨਡੀਏ ਗੱਠਜੋੜ ਵਾਲੇ ਜਿਹੜੇ ਮੋਦੀ ਹੁਣੀਆਂ ਕਹਿੰਦੇ, ਉਹ ਲੋਕਾਂ ਨਾਲ ਜੁੜੇ ਹੋਏ ਗੱਠਜੋੜ ਦੀ ਪਾਰਟੀਆਂ ਨਹੀਂ ਹੈਗੀਆਂ, ਉਹ ਵੱਡੇ ਲੋਕਾਂ ਦਾ ਗੱਠਜੋੜ ਆ।
ਹੂੰ
ਤੇ ਫਿਰ ਵੱਡੇ ਲੋਕ ਹੀ ਰਾਜ ਕਰਦੇ ਹੁੰਦੇ ਆ ਖੜਗੇ ਸਾਹਿਬ, ਆਮ ਲੋਕਾਂ ਨੂੰ ਕੌਣ ਪੁੱਛਦਾ? ਆਮ ਲੋਕਾਂ ਦਾ ਖਰੀਦ ਲੈਂਦੇ ਆ ਇਹ।
ਹੂੰ
ਆਮ ਲੋਕਾਂ ਨੂੰ ਤੁਸੀਂ ਵੋਟ ਪਾਉਣ ਨਾ ਜਾਇਓ ਜੀ।
ਹੂੰ
ਇਹ ਵੀ ਵੱਡੀ ਗੱਲ ਆ ਧਰਮਿੰਦਰ ਜੀ, ਵੋਟ ਨਾ ਪਾਉਣਾ ਵੀ ਇੱਕ ਕ੍ਰਾਈਮ ਆ।
ਜੀ। ਹੂੰ
ਵੋਟ ਨਾ, ਤੁਸੀਂ ਵੋਟ ਨਾ ਪਾਉਣ ਜਾਓ ਵੀ ਵਾਧੂ ਵੋਟ ਹੋ ਗਈ, ਵੋਟ ਨਾ ਪਾਉਣ ਜਾਓ ਜੀ, ਤੁਹਾਡੀ ਵੋਟਾਂ ਉੱਥੇ ਜੇ ਪੈ ਗਈਆਂ ਅਸੀਂ ਹਾਰ ਜਾਂਗੇ, ਸਾਡੇ ਬੰਦੇ ਵੋਟਾਂ ਪਾ ਦਿਓ, ਤੁਸੀਂ ਵੋਟ ਨਾ ਪਾਇਓ।
ਹੂੰ
ਇਹ ਬਾਈਕਾਟ ਕਰਨ ਨੂੰ ਫਿਰਦੇ ਆ ਭਾਰਤ ਦੇ ਵਿੱਚ, ਭਾਰਤ 'ਚ ਬਾਈਕਾਟ ਕਰਨ ਨੂੰ ਫਿਰਦੇ ਆ ਚੋਣਾਂ ਦਾ ਵੀ ਆਪਾਂ ਇਹ ਈਵੀਐਮ ਦਾ ਬਾਈਕਾਟ ਕਰੋ।
ਹੂੰ
ਪਰ ਜੇ ਬਾਈਕਾਟ ਕਰ ਦੋਗੇ, ਭਾਜਪਾ ਤਾਂ ਚੋਣਾਂ ਲੜੇਗੀ, ਇਲੈਕਸ਼ਨ ਕਮਿਸ਼ਨ ਚੋਣ ਕਰਾਵੇਗਾ ਤੇ ਜਿੱਤ ਜਾਏਗੀ। ਤੇ ਬਾਈਕਾਟ ਨਾਲ ਤਾਂ ਸਾਡੇ ਬੜੇ ਸੰਤਾਪ ਭੁਗਤਿਆ ਅਸੀਂ, ਅਸੀਂ ਬਾਨਵੇਂ ਵਿੱਚ ਬਾਈਕਾਟ ਕਰਿਆ ਸੀਗਾ ਜੀ,
ਹੂੰ ਉੱਨੀ ਸੌ ਬਾਨਵੇਂ ਵਿੱਚ।
ਉੱਨੀ ਸੌ ਬਾਨਵੇਂ ਵਿੱਚ ਕਰਿਆ ਸੀ ਬਾਈਕਾਟ ਜੀ ਅਕਾਲੀਆਂ ਨੇ।
ਹੂੰ
ਪੰਜ ਸਾਲ ਕੁੱਟਿਆ ਫੜ ਕੇ ਫਿਰ ਉਹਨੂੰ ਕਾਂਗਰਸ ਨੇ ਅਕਾਲੀਆਂ ਨੂੰ ਕੁੱਟਿਆ ਨਾ ਫੜ ਕੇ, ਮੁੰਡੇ ਮਾਰਤੇ, ਠਾ ਠਾ ਇਨਕਾਊਂਟਰ ਹੋਏ ਸੀ।
ਹੂੰ ਬਿਲਕੁਲ
ਬਾਈਕਾਟ ਨਾਲ ਕੋਈ ਕੋਈ ਮੁੱਦਾ ਨਹੀਂ।
ਜੀ।
ਹੁਣ ਉਹ ਉਹ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਜੀ ਗੱਠਜੋੜ ਦੀ ਕੋਈ ਗੱਲ ਨਹੀਂ ਹੋਈ।
ਹੂੰ
mallikarjun kharge ਕਹਿੰਦੇ ਆ ਜੀ ਗੱਠਜੋੜ ਦੀ ਗੱਲ ਹੋਈ। ਉਹ ਕਹਿੰਦੇ ਆ ਵੀ ਇਸ ਤਰ੍ਹਾਂ ਗੱਠਜੋੜ ਨੂੰ ਮਜ਼ਬੂਤ ਕਰਨ ਵਾਸਤੇ ਕਿਹਾ। ਤੇ ਵੈਸੇ ਤਾਂ ਗੱਠਜੋੜ ਦੀ ਮਜ਼ਬੂਤੀ ਤੋਂ ਪਤਾ ਲੱਗ ਰਿਹਾ ਪੱਛਮੀ ਬੰਗਾਲ ਤੋਂ, ਮਮਤਾ ਬੈਨਰਜੀ ਤਾਂ ਦੀ ਅਧੀਰ ਰੰਜਨ ਚੌਧਰੀ ਦੀ ਖੜ ਗਈ ਆਪਸ 'ਚ।
ਜੀ। ਹੂੰ
ਅਧੀਰ ਰੰਜਨ ਚੌਧਰੀ ਕਾਂਗਰਸ ਦੇ ਪ੍ਰਧਾਨ ਨੇ ਪੱਛਮੀ ਬੰਗਾਲ ਦੇ। ਉਹ ਅਧੀਰ ਰੰਜਨ ਚੌਧਰੀ ਕਹਿੰਦਾ ਬਈ ਇਹ ਇਹ ਨਾ ਖੁਸ਼ਾਮਦ ਕਰ ਰਹੀ ਆ ਮੋਦੀ ਦੀ ਮਮਤਾ ਬੈਨਰਜੀ ਖੁਸ਼ਾਮਦ ਕਰ ਰਹੀ ਹੈ।
ਜੀ,
ਕਹਿੰਦਾ ਤਾਂ ਹੀ ਤਾਂ ਇਹ ਗੰਭੀਰ ਨਹੀਂ ਹੈ ਗੱਠਜੋੜ ਬਾਰੇ, ਤਾਂ ਹੀ ਤਾਂ ਇਹ ਸੀਟਾਂ ਵੰਡਣ ਬਾਰੇ ਗੰਭੀਰ ਨਹੀਂ ਹੈਗੀ। ਪਿਛਲੇ ਦਿਨ ਮਮਤਾ ਬੈਨਰਜੀ ਨੇ ਗੱਲ ਆਖੀ ਸੀ ਕਿ ਸਾਡੀ ਟੱਕਰ ਆ ਸਿੱਧੀ ਪੱਛਮੀ ਬੰਗਾਲ ਵਿੱਚ ਭਾਜਪਾ ਨਾਲ, ਇਸ ਕਰਕੇ ਇੱਥੇ ਅਸੀਂ ਹੋਰ ਕਿਸੇ ਨੂੰ ਸੀਟ ਦੇ ਕੇ ਸੀਟਾਂ ਖਰਾਬ ਨਹੀਂ ਕਰਨਾ ਚਾਹੁੰਦੇ। ਉਹਨੇ ਗੱਲ ਆਖੀ ਸੀ। ਅਧੀਰ ਰੰਜਨ ਚੌਧਰੀ ਕਹਿੰਦਾ ਵੀ ਇਹ ਤਾਂ ਗਲਤ ਕਰ ਰਹੀ ਹੈ। ਅੱਛਾ, ਪੰਜਾਬ ਦੇ ਵਿੱਚ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਤੇ Raja Warring ਇਹ ਲੜੀ ਜਾਂਦੇ ਆ, ਤੇ ਉੱਥੇ ਊਧਵ ਠਾਕਰੇ ਤੇ ਕਾਂਗਰਸ ਲੜੀ ਜਾਂਦੀ ਆ ਮਹਾਰਾਸ਼ਟਰ ਦੇ ਵਿੱਚ, ਦਿੱਲੀ ਵੀ ਘੱਟ ਨਹੀਂ। ਵੱਖ-ਵੱਖ ਥਾਵਾਂ ਤੇ ਲੜਾਈ ਚੱਲ ਰਹੀ ਆ। ਗੱਠਜੋੜ ਪ੍ਰਵਾਨ ਚੜ੍ਹਦਾ ਨਹੀਂ ਚੜ੍ਹਦਾ, ਉਹ ਹਲੇ ਚੁੱਪ ਦੇ ਆਗੋਸ਼ ਵਿੱਚ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।